ਮੈਂ ਆਪਣੀ ਜ਼ਿੰਦਗੀ ਦੇ ਫੈਸਲੇ ਆਪ ਲੈ ਸਕਦੀ ਆ, ਮੈਨੂੰ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ।
ਪੁੱਤ, ਮੰਨੀ ਦੀ ਹੁੰਦੀ ਆ ਗੱਲ, ਐਵੇਂ ਨਹੀਂ ਘਰੇ ਕਲੇਸ਼ ਪਾਈਦਾ।
ਗਗਨ, ਬਹੁਤ ਹੋ ਗਿਆ ਹੁਣ, ਬਰਦਾਸ਼ਤ ਤੋਂ ਬਾਹਰ ਹੋਈ ਜਾਂਦਾ ਮੇਰੇ। ਅੰਦਰ ਵਗ ਜਾ, ਚੁਪਕੀ ਬਹਿ ਜਾ, ਜਿਹੜਾ ਕੁਛ ਲੈਣਾ ਉਹੀ ਲੈ। ਸੂਟ ਲੈਣੇ ਸੂਟ ਲੈ ਲੈ, ਪੈਸੇ ਲੈਣੇ ਨੇ ਪੈਸੇ ਲੈ ਲੈ, ਪਰ ਤੈਂ ਨੌਕਰੀ ਨਹੀਂ ਕਰਨੀ।
ਕਰੂੰਗੀ ਮੈਂ। ਮੈਂ ਨਹੀਂ ਘਰੇ ਰਹਿ ਸਕਦੀ। ਮੈਥੋਂ ਇੱਕ ਵਾਰ ਕਹਾ ਲਓ, 100 ਵਾਰ ਕਹਾ ਲਓ, ਮੈਥੋਂ ਨਹੀਂ ਤੁਹਾਡਾ ਖੇਤੇ ਬੰਨੇ ਦਾ ਹੁੰਦਾ, ਠੀਕ ਹੈ?
ਪੁੱਤ, ਮੇਰੀ ਗੱਲ ਸੁਣ, ਦੇਖ ਇਹ ਤਾਂ ਆਪਦੇ ਘਰ ਦਾ ਕੰਮ ਹੈ, ਆਪਾਂ ਨੇ ਕਿਹੜਾ ਕਿਸੇ ਦਾ ਵੰਡ ਵਿਹਾਰ ਹੈ, ਤੁਹਾਡਾ ਹੀ ਹੈ ਸਭ ਕੁਝ।
ਰੋਟੀਆਂ ਤੇਰੀ ਮਾਂ ਲਾ ਕੇ ਖੇਤ ਭੇਜ ਦਿਆ ਕਰੂਗੀ, ਮੈਥੋਂ ਕੋਈ ਕੰਮ ਨਹੀਂ ਹੁੰਦਾ, ਮੇਰੇ ਤੋਂ ਉਮੀਦ ਨਾ ਰੱਖ।
ਨਹੀਂ।
ਕਿੰਨਾ ਕੁ ਚਿਰ ਲਾਹੂਗੀ ਇਹ? ਕਿੰਨਾ ਕੁ ਚਿਰ ਲਾਹੂਗੀ ਇਹ? ਬਿਮਾਰ ਤਾਂ ਇਹ ਫਿਰਦੀ ਐ, ਗੋਡੇ ਤੇ ਫਿਰ ਗਏ ਹੈ, ਬਾਂਡੀ ਹੋਈ ਫਿਰਦੀ ਐ ਇਹ।
ਫਿਰ ਹੁਣ ਮੈਂ ਕੀ ਕਰਾਂ ਇਹਦੇ 'ਚ? ਮੇਰਾ ਤਾਂ ਕਸੂਰ ਦੱਸ ਦੇ ਕੀ ਹੈ?
ਤੂੰ ਮੇਰੀ ਹੈਲਪ ਕਰਾ, ਮੇਰੇ ਨਾਲ ਕੰਮ ਕਰਾ। ਮੈਂ ਤੈਨੂੰ ਕਹਿਣ ਲੱਗ ਰਿਹਾ ਵੀ ਗੋਹਾ ਅੱਧਾ ਮੈਂ ਪਾ ਦਿਆ ਕਰੂੰਗਾ ਚੱਕ ਕੇ ਫੌੜੇ ਨਾਲ, ਤੂੰ ਡੇਕ ਤਾਂ ਸਕਦੀ ਐ।
ਹੋਰ ਹੈਲਪ ਨੂੰ ਕੱਲ ਨੂੰ ਕਹੇਗਾ ਖੇਤ ਜਾ ਕੇ ਮੇਰੇ ਨਾਲ ਝੋਨਾ ਲਵਾ ਕੇ ਆ। ਮੇਰੇ ਤੋਂ ਨਹੀਂ ਹੁੰਦਾ ਇਹ ਕੰਜਰਖਾਨਾ, ਬਹੁਤ ਹੋ ਗਿਆ, ਬਰਦਾਸ਼ਤ ਦੀ ਵੀ ਹੱਦ ਹੁੰਦੀ ਆ। ਹੁਣ ਨਾ ਮੈਂ ਉਹਦੇ ਪੇਕੀ ਚਲੀ ਜਾਨੀ ਆ ਤੇ ਬਾਕੀ ਦੀ ਗੱਲ ਨਾ ਮੇਰੀ ਮਾਂ ਹੀ ਕਰੂਗੀ।